ਆਹ ਸੱਜਣੋ, ਜਿਹੜਾ ਤੁਹਾਨੂੰ ਦਿਖਾ ਰਹੇ ਆ ਨਾ ਆਪਾਂ, ਆਹ ਵੇਖੀ ਚੱਲਿਓ, ਪੂਰੇ ਧਿਆਨ ਨਾਲ ਵੇਖਿਓ। ਆਹ ਵੇਖੋ, ਇਹ ਚਿੜੀ ਨੇ ਨਾ ਬੱਚੇ ਕੱਢੇ ਆ। ਆਹ ਵੇਖੋ, ਨਿੱਕੇ ਨਿੱਕੇ ਬੱਚੇ, ਛੋਟੇ ਛੋਟੇ। ਆਹ ਵੇਖੋ, ਆਹ ਕਿਵੇਂ ਮੂੰਹ ਟੱਟ ਰਹੇ ਆ। ਤੇ ਇਹ ਬੱਚੇ ਕੱਢੇ ਆ ਚਿੜੀ ਨੇ। ਛੋਟੀ ਜਿਹੀ ਚਿੜੀ ਆ ਜਿਹੜੀ ਬਰੀ ਛੋਟੀ ਜਿਹੀ ਚਿੜੀ ਹੁੰਦੀ ਆ। ਤੇ ਗਾਂਹ ਉਹਦੀ ਕਮਾਲ ਵੇਖੋ, ਆਹ ਵੇਖੋ ਕਿਵੇਂ ਪੱਤਾ ਨਾ, ਇਹ ਕਾਰਨ ਕੀ ਸੀ, ਬੋਹੜ ਲੱਗਿਆ ਵਾ ਆਪਣੇ ਘਰੇ ਤੇ ਬੋਹੜ ਨਾ ਗਮਲੇ ਦੇ ਵਿੱਚ ਵਾਹਵਾ ਬੂਟਾ ਬਣਿਆ ਵਾ ਤੇ ਪੱਤੇ ਕਾਫੀ ਕੱਢੇ ਵੀ ਆ ਉਹਦੇ। ਆਹ ਤੁਹਾਨੂੰ ਅੱਗੇ ਦਿਖਾਉਣੇ ਆ। ਆ ਵੀ ਆਹ ਬੋਹੜ ਲੱਗਿਆ ਵਾ ਤੇ ਇਹ ਜਦੋਂ ਨਾ ਮੀਂਹ ਪੈ ਕੇ ਹਟਿਆ ਤੇ ਉਹਦੇ ਵਿੱਚ ਆਪਾਂ ਵੇਖਿਆ ਵੀ ਸਾਰੇ ਪੱਤੇ ਖੁੱਲੇ ਆ, ਸਾਰੇ ਖੁੱਲੇ ਸੀ ਪੱਤੇ ਤੇ ਇਹ ਪੱਤਾ ਨਾ ਐ ਇਕੱਠਾ ਹੋਇਆ ਵਾ ਸੀ। ਜਦੋਂ ਇਕੱਠਾ ਹੋਇਆ ਵਾ ਸੀ, ਅਸੀਂ ਆਖਿਆ ਵੀ ਯਾਰ ਪਤਾ ਨਹੀਂ ਸੁੰਡੀ ਪਈ ਵੀ ਆ, ਪਤਾ ਨਹੀਂ ਕੀ ਚੱਕਰ ਵੀ ਪੱਤਾ ਇੰਨਾ ਇਕੱਠਾ ਹੋਇਆ ਪਿਆ, ਮੁੜਿਆ ਪਿਆ ਦੂਜੇ ਲੋਟ, ਪੁੱਠੇ ਲੋਟ। ਤੇ ਜਦੋਂ ਇਹ ਵੇਖਣ ਲੱਗੇ ਤੇ ਇਹ ਸੂਈ ਵਾਂਗੂ ਜਿਵੇਂ ਆਪਾਂ ਸਿਉਂਤਾ ਵਾ ਨਾ, ਸੂਈ ਨਾਲ ਸਿਉਂਤਾ ਵਾ ਹੁੰਦਾ, ਐ ਵਿੱਚ ਛੋਟੇ ਛੋਟੇ ਸੂਲਾਂ ਫਸਾ ਕੇ, ਡੱਕੇ ਫਸਾ ਕੇ ਤੇ ਪੁੱਠਾ ਕਰਿਆ ਵਾ। ਤੇ ਮੁੜ ਕੇ ਉਹਦੇ ਵਿੱਚ ਐ ਸਾਰਾ ਜਿਵੇਂ ਆਪਾਂ ਸੂਈ ਧਾਗੇ ਨਾਲ ਸਿਉਣੇ ਹੁੰਦੇ ਐ ਸਿਉਂਤਾ ਵਾ। ਜਦੋਂ ਫੇਰ ਅਸੀਂ ਵੇਖਿਆ, ਅਸੀਂ ਆਖਿਆ ਵੀ ਇਹ ਖੁੱਲ ਗਏ। ਫਿਰ ਜਦੋਂ ਖੋਲਣ ਲੱਗੇ ਤਾਂ ਗਾਂਹ ਸਾਨੂੰ ਬੱਚੇ ਨਿਗਾਹ ਪੈ ਗਏ, ਆਂਡੇ। ਇਹਦੇ ਵਿੱਚ ਆਂਡੇ ਧਰੇ ਵੀ ਸੀ ਤੇ ਹੁਣ ਉਦੋਂ ਬਾਅਦ ਬੱਚੇ ਕੱਢ ਲਏ। ਤੇ ਵੇਖ ਲਓ ਮੀਂਹ ਪੈ ਗਿਆ। ਮੀਂਹ ਪੈਣ ਤੋਂ ਬਾਅਦ ਆਹ ਤੁਸੀਂ ਵੇਖ ਲਓ, ਭੋਰਾ ਤਾਂ ਇਹਦੇ ਵਿੱਚ ਪਾਣੀ ਨਹੀਂ ਪਿਆ ਪੱਤੇ ਦੇ ਵਿੱਚ। ਵੇਖੋ ਕਿਹੜੇ ਲੋਟ ਨਾਲ ਕੁਦਰਤ ਨੇ ਗਿਆਨ ਦਿੱਤਾ ਇਹਨਾਂ ਨੂੰ, ਜਾਨਵਰਾਂ ਨੂੰ। ਤੇ ਐ ਸਾਰਾ ਉਵੇਂ ਜਿਹੇ ਕਰੇ ਨੇ, ਕਿਤੋਂ ਪਾਟਣ ਨਹੀਂ ਦਿੱਤਾ ਤੇ ਪੱਤਾ ਤੇ ਪੁੱਠਾ ਕਰਕੇ ਨਾ, ਟੇਢੇ ਲੋਟ ਕਰਕੇ ਤੇ ਇਕੱਠਾ ਕਰ ਲਿਆ, ਉਹਦਾ ਕੋਗਲੀ ਜੀ ਬਣਾ ਲਈ ਤੇ ਕੋਗਲੀ ਜੀ ਬਣਾ ਕੇ ਤੇ ਪੂਰਾ ਉਹਦਾ ਰਹਿਣ ਬਸੇਰਾ। ਆਹ ਵੇਖੋ, ਜਿਵੇਂ ਤੋਪੇ ਮਾਰੇ ਹੁੰਦੇ ਆ ਨਾ ਚੁੰਝ ਨਾਲ, ਐ ਸਾਰਾ ਸਿਉਂਤਾ ਪੱਤਾ ਥੱਲਿਓ। ਜੋ ਸਿਉਂ ਕੇ ਤੇ ਉਦੋਂ ਬਾਅਦ ਤੇ ਇਹਦੇ ਵਿੱਚ ਧਰ ਕੇ ਆਂਡੇ ਤੇ ਬੱਚੇ ਕੱਢ ਲਏ। ਤੇ ਜਦੋਂ ਆ ਮੀਂਹ ਤੋਂ ਬਾਅਦ ਵੇਖਿਆ ਹੁਣ ਬਾਈ, ਜਮਾਂ ਭੋਰਾ ਤਿਉਂਕਾ ਪਾਣੀ ਦਾ ਨਹੀਂ ਤੇ ਜਮਾਂ ਕੋਈ ਹਵਾ ਨਹੀਂ ਲੱਗਦੀ ਇਹਦੇ 'ਚ। ਤੇ ਉਸ ਹਿਸਾਬ ਨਾਲ ਬਸ ਚਾਨਣ ਪੈਂਦਾ ਤੇ ਉੱਤੇ ਇਹਦੇ ਪੱਤਾ ਹੋਰ ਆ ਜਾਂਦਾ, ਢੱਕਣ ਜਿਹਾ ਬਣ ਜਾਂਦਾ। ਤੇ ਯਾਰ ਵੇਖ ਲਓ, ਜਾਨਵਰਾਂ ਨੂੰ ਵੀ ਕਿੰਨਾ ਗਿਆਨ ਦਿੱਤਾ ਕੁਦਰਤ ਨੇ। ਇਹ ਆਪਾਂ ਐਵੇਂ ਨਾ ਮੈਂ ਚੱਕੀ ਫਿਰਦੇ ਆਂ ਵੀ ਆਪਣੇ ਯਾਰ ਮੈਥੋਂ ਬਿਨਾਂ ਐ ਨਹੀਂ ਹੁੰਦਾ, ਮੈਂ ਐ ਨਹੀਂ। ਇਹ ਪ੍ਰਮਾਤਮਾ ਉਹਦੇ ਕਣ ਕਣ ਦੇ ਵਿੱਚ ਉਹਦੇ ਆਖਣ ਨੂੰ ਪ੍ਰਮਾਤਮਾ ਵਸਦਾ। ਵੇਖੋ ਕਿਵੇਂ ਗਿਆਨ ਦਿੱਤਾ ਉਹਨੂੰ, ਕਿਵੇਂ ਉਹਨੇ ਪੱਤੇ ਨੂੰ ਮਰੋੜਿਆ, ਕਿਵੇਂ ਫਿਰ ਚੁੰਝਾਂ ਨਾਲ ਬੁਣਿਆ, ਕਿੰਨੇ ਵਕਤਾਂ ਨਾਲ ਉਹਨੇ ਕੁਛ ਕਰਿਆ ਹੋਣਾ। ਤੇ ਯਾਰ ਵੇਖਿਆ ਜਾਵੇ ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਕਮਾਈ ਖਾਣੀ ਆ। ਆਪਾਂ ਕਹਿੰਦੇ ਆ ਆਪਾਂ ਤਾਂ ਹੁਣ ਬੱਚਿਆਂ ਨੂੰ ਪਾਲਦੇ ਆ ਤੇ ਇਹਨਾਂ ਨੇ ਕਿਹੜਾ ਵਿਚਾਰਿਆਂ ਨੇ ਕੋਈ ਕਮਾਈ ਖਾਣੀ ਆ। ਵੇਖ ਕਿੰਨਾ ਤੰਗ ਹੋਈ ਹੋਊ, ਕਿੰਨਾ ਔਖਾ ਹੋਈ ਹੋਊ, ਟੇਢਾ ਵਿੰਗਾ ਵੇਖੋ ਕਰ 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 ਕਿਵੇਂ ਬੁਣਿਆ। ਤੇ ਇਹਨਾਂ ਨੇ ਦੋਸਤੋ ਕੋਈ ਕਮਾਈ ਨਹੀਂ ਖਾਣੀ, ਕੋਈ ਇਹਨਾਂ ਨੂੰ ਐ ਨਹੀਂ। ਤੇ ਬੱਚਿਆਂ ਦੀ ਖਾਤਰ ਇਹ ਵੀ ਵੇਖੋ ਕਿੰਨੇ ਯਾਨੀ ਕਿ ਆਪਦਾ ਤਨ ਮਨ ਨਾਲ, ਪੂਰੇ ਤਨ ਮਨ ਨਾਲ ਵੇਖੋ ਸੰਘਰਸ਼ ਕਰਦੇ ਆ ਬੱਚਿਆਂ ਦੀ ਖਾਤਰ।
ਤੇ ਆਪਾਂ ਨੂੰ ਤਾਂ ਆਖਰ ਗੱਲ ਇਹ ਆ ਵੀ ਚਾਹੀਦਾ ਹੀ ਆ। ਤੇ ਕਹਿਣ ਤੋਂ ਭਾਵ ਵੀ ਆਪਣੇ ਫਰਜ਼ਾਂ ਤੋਂ ਭੱਜਣਾ ਨਹੀਂ ਚਾਹੀਦਾ ਹਰ ਇੱਕ ਬੰਦੇ ਨੂੰ। ਜਿਵੇਂ ਆਪਾਂ ਕਈ ਵਾਰੀ ਬੱਚਿਆਂ ਨੂੰ ਕਹਿ ਦਿੰਦੇ ਆ ਵੀ ਯਾਰ ਮੈਂ ਅਸੀਂ ਤੁਹਾਨੂੰ ਪਾਲਿਆ, ਅਸੀਂ ਐਂ ਕਰਿਆ, ਅਸੀਂ ਉਹ ਕਰਿਆ, ਆਪਾਂ ਆਮ ਹੀ ਤਾਨੇ ਮਾਨੇ। ਇਹ ਆਪਣੇ ਫਰਜ਼ ਆ ਆਪਣੋ ਆਪਣੇ, ਤੇ ਫਰਜ਼ਾਂ ਤੋਂ ਭੱਜਣਾ ਨਹੀਂ ਚਾਹੀਦਾ। ਵੇਖੋ, ਆ ਜਾਨਵਰ ਇੱਕ ਬਹੁਤ ਵੱਡੀ ਸਿੱਖਿਆ ਦੇ ਗਿਆ ਆਪਾਂ ਨੂੰ ਵੀ ਭਾਈ ਗੱਲ ਇਹ ਹੈ ਵੀ ਇਹਨਾਂ ਨੇ ਕੋਈ ਕਮਾਈ ਨਹੀਂ ਖਾਣੀ, ਆਪਾਂ ਤਾਂ ਕਮਾਈ ਖਾਂਦੇ ਆ। ਹੁਣ ਬੱਚੇ ਬਾਹਰ ਭੇਜ ਦਿੰਦੇ ਆ, ਉਹ ਪੈਸਾ ਕਮਾ ਕੇ ਆਪਾਂ ਨੂੰ ਭੇਜਦੇ ਆ, ਰੋਟੀ ਖਵਾਉਂਦੇ ਆ। ਤੇ ਇਹਨਾਂ ਨੇ ਤਾਂ ਵਿਚਾਰਿਆਂ ਨੇ ਜਿੱਦੇ ਉਡਾਰ ਹੋ ਗਏ, ਇਹਨਾਂ ਨੇ ਉੱਡ ਜਾਣਾ। ਇਹ ਨਹੀਂ ਪਤਾ ਕਿੱਧਰ ਨੂੰ ਮਾਰ ਜਾਣੀਆਂ ਉਡਾਰੀਆਂ ਪੰਛੀਆਂ ਨੇ। ਤੇ ਆਹ ਵੇਖੋ, ਤੁਹਾਨੂੰ ਫੇਰ ਆਪਾਂ ਦੁਬਾਰੇ ਦਿਖਾ ਦਿੰਦੇ ਆ। ਆਹ ਆਹ ਪੱਤਾ ਵੇਖੋ ਕਿਵੇਂ ਸਿਉਂਤਾ ਵਾ। ਉਹ ਵੇਖ, ਨਿੱਕੇ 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 ਨਾ ਤਾਗੇ ਜੇ, ਤੇ ਜਿਵੇਂ ਐ ਡੱਕੇ ਜੇ ਲਾ ਲਾ ਕੇ। ਤੇ ਯਾਰ ਮੈਂ ਤਾਂ ਐਂ ਕਮਾਲ ਮੰਨੀ ਜਾਂਦਾ ਵੀ ਗਿਆਨ ਪ੍ਰਮਾਤਮਾ ਨੇ ਇਹਨੂੰ ਕਿਵੇਂ ਦਿੱਤਾ ਵੀ ਐਂ ਆਹ ਪੱਤਾ ਐ ਮਰੋੜ ਕੇ, ਕਿਉਂ ਵੱਡਾ ਪੱਤਾ, ਹੋਰ ਪੱਤੇ ਵੀ ਸੀਗੇ, ਦਰਖਤ ਤਾਂ ਹੋਰ ਵੀ ਲੱਗੇ ਹੋਏ ਸੀ ਉੱਥੇ, ਪਰ ਉਹ ਪੱਤਾ ਕਾਮਯਾਬ ਨਹੀਂ ਹੋਣਾ ਸੀਗਾ ਤੇ ਇਹ ਪੱਤਾ ਵੱਡਾ ਸੀਗਾ। ਤੇ ਪੂਰਾ ਵਧੀਆ ਘਰ ਬਣਾ ਕੇ, ਰਹਿਣ ਬਸੇਰਾ ਆਪਦਾ ਬਣਾ ਕੇ, ਆਹ ਵੇਖੋ ਕਿਹੜੇ ਲੋਟ ਮੋੜ ਕੇ ਤੇ ਕਿਵੇਂ ਇਹਦੇ ਵਿੱਚ ਆਂਡੇ ਧਰ ਕੇ ਤੇ ਬੱਚਿਆਂ ਨੂੰ ਪਾਲ ਰਹੀ ਆ। ਫਿਰ ਹੁਣ ਚੋਗਾ ਲਿਆ ਲਿਆ ਖਵਾਉਂਦੀ ਆ। ਤੇ ਵੇਖੋ, ਗੱਲ ਇਹ ਆ ਵੀ ਕਿੰਨਾ ਸੰਘਰਸ਼ ਕਰ ਰਹੀ ਹੈ ਇਹ ਬੱਚਿਆਂ ਦੀ ਖਾਤਰ, ਤੇ ਇਹ ਹਰ ਇੱਕ ਨੂੰ ਇਹ ਕਰਨਾ ਪੈਂਦਾ। ਕੋਈ ਆਪਾਂ ਅਹਿਸਾਨ ਨਹੀਂ ਕਰਦੇ ਬੱਚਿਆਂ ਤੇ। ਜੇ ਆਪਾਂ ਕਹਿ ਦਈਏ ਵੀ ਆਪਾਂ ਆਪਦੇ ਬੱਚਿਆਂ ਨੂੰ ਪਾਲ ਦਿੰਦੇ ਹਾਂ ਤੇ ਕੋਈ ਆਪਾਂ ਅਹਿਸਾਨ ਕਰਤਾ, ਤੇ ਇਹਨਾਂ ਨੇ ਵੀ ਕੋਈ ਕਮਾਈ ਨਹੀਂ ਖਾਣੀ। ਇਹ ਜਿੱਦੇ ਉਡਾਰ ਹੋ ਗਏ ਤੇ ਉਹਦੇ ਉੱਡ ਜਾਣਾ। ਵੇਖੋ ਕਿੰਨਾ ਛੋਟੀ ਜਿਹੀ ਚਿੜੀ ਆ, ਜੇ ਤੁਹਾਨੂੰ ਦਿਖਾਈਏ ਨਾ ਤੇ ਜਿਵੇਂ ਨਿੱਕੀ ਜਿਹੀ ਆ, ਤੇ ਯਾਰ ਵੇਖ ਕੇ ਤੁਸੀਂ ਹੈਰਾਨ ਹੀ ਮੰਨ ਲਓਗੇ ਵੀ ਦਿਮਾਗ ਦੇ ਵਿੱਚ ਇਹ ਸੋਚੋਗੇ ਵੀ ਯਾਰ ਆਪਾਂ ਇਹ ਚੀਜ਼ ਦਿਮਾਗ 'ਚ ਆਉਂਦੀ ਨਹੀਂ ਵੀ ਹੰਕਾਰ ਵਾਲੀ ਗੱਲ, ਨਾ ਮਾਣ ਨਾ ਹੰਕਾਰ ਆਉਣਾ ਹੀ ਨਹੀਂ ਵੀ ਯਾਰ ਮੈਂ ਜਵਾਕਾਂ ਦਾ ਆਹ ਕਰਿਆ, ਮੈਂ ਆਹ ਕਰਦਾ, ਮੈਂ ਉਹ ਕਰਦਾ। ਉਹ ਤੁਹਾਨੂੰ ਫੇਰ ਦਿਖਾ ਦਿੰਦੇ ਆ। ਉਹ ਵੇਖੋ ਕਿਹੜੇ ਲੋਟ ਕਿਵੇਂ, ਉਹ ਵੇਖੋ, ਉਹ ਵਿੱਚ ਫਿਰ ਮੁੜ ਕੇ ਲਿਆ ਕੇ ਐਂ ਇਕੱਠਾ ਕਰਕੇ ਇਹਦੇ ਮੁੜ ਕੇ ਵਿੱਚ ਲਿਆ ਕੇ ਦੂਜਾ ਰੱਖਿਆ ਇਹਨੇ ਤਾਂ ਡੱਕੇ ਡੌਲੇ ਜੇ ਵੀ ਥੱਲੇ ਡਿੱਗਣ ਨਾ। ਫਿਰ ਡੱਕੇ ਡੌਲੇ ਜੇ ਰੱਖ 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 ਰੱਖ, ਪਹਿਲਾਂ ਇਕੱਠਾ ਕਰਿਆ, ਫਿਰ ਬੁਣਿਆ ਉਹਨੂੰ, ਬੁਣ ਕੇ ਤੇ ਫਿਰ ਉਹ 'ਚ ਡੱਕੇ ਡੌਲੇ ਲਿਆ ਕੇ ਰੱਖੇ। ਫਿਰ ਇਹਨੇ ਆਂਡੇ ਧਰੇ, ਆਂਡੇ ਧਰ ਕੇ ਹੁਣ ਬੱਚੇ ਕੱਢੇ ਵੇ ਆ। ਤੇ ਹੁਣ ਇਹ ਮੇਰੇ ਹਿਸਾਬ ਨਾਲ ਦਸ ਕੁ ਦਿਨਾਂ 'ਚ ਬੱਚੇ ਪੂਰੇ ਉਡਾਰ ਕਰਕੇ ਤੇ ਉਡਾ ਲੈਣੇ ਇਹਨੇ। ਤੇ ਵੇਖੋ ਪ੍ਰਮਾਤਮਾ ਦਾ ਕਿੰਨਾ ਵੱਡਾ ਇਹ ਉਹ ਕੁਦਰਤ ਦਾ ਕਰਿਸ਼ਮਾ ਗਾ। ਤੇ ਕੁਦਰਤ ਕਹਿੰਦੇ ਹੁੰਦੇ ਆ, ਇਹਨਾਂ ਚੀਜ਼ਾਂ ਦੇ ਵਿੱਚ ਦੀ ਕੁਦਰਤ ਦੀਂਹਦੀ ਆ। ਹੋਰ ਬਾਈ ਕੁਦਰਤ ਦਾ ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕੁਦਰਤ ਨਾ ਸਾਹਮਣੇ ਖੜੀ ਵੀ ਦਿਖਦੀ, ਕਿਹਨੂੰ ਦਿਖਦੀ ਆ। ਤੇ ਆਹ ਵੇਖੋ, ਆਹ ਚੀਜ਼ਾਂ ਦੇ ਵਿੱਚ ਦੀ ਕੁਦਰਤ ਦੀਂਹਦੀ ਆ। ਜਦੋਂ ਵੇਖੋ ਗੱਲ ਇਹ ਆ, ਹੁਣ ਜੇ ਨਾ ਤਾਂ ਇਹ ਕਿਸੇ ਬਿੱਲੀ ਨੂੰ ਪਤਾ, ਨਾ ਇਹ ਕਿਸੇ ਚੂਹੇ ਨੂੰ, ਨਾ ਕਿਸੇ ਚੀਜ਼ ਨੂੰ ਨਹੀਂ ਪਤਾ ਵੀ ਕਿੱਥੇ ਇਹਦੇ ਬੱਚੇ ਕੱਢੇ ਵੇ ਆ। ਵੇਖੋ, ਨਾਲੇ ਤਾਂ ਇਹਨੇ ਲਕੋ ਲਏ, ਨਾਲੇ ਪੂਰਾ ਵਧੀਆ ਉੱਤੋਂ ਵੇਖੋ ਮੀਂਹ ਪਈ ਜਾਂਦਾ। ਉਹ ਵੇਖੋ, ਵੇਖੋ ਕਿੰਨਾ ਵਧੀਆ, ਨਾ ਕੋਈ ਠੰਡ ਨਾ ਕੋਈ ਗਰਮੀ, ਪੂਰਾ ਵਧੀਆ। ਜੇ ਵੀਡੀਓ ਵਧੀਆ ਲੱਗੀ ਨਾ ਯਾਰ, ਲਾਈਕ ਤੇ ਸ਼ੇਅਰ ਕਰ ਦਿਓ। ਵੇਖੋ ਗੱਲ ਇਹ ਹੈ, ਕੁਦਰਤ ਦੇ ਨਿਯਮਾਂ ਨੂੰ ਵੇਖ ਕੇ ਆਪਾਂ ਸ਼ੇਅਰ ਲਾਈਕ ਕਰਨੀ ਹੈ ਇਹ। ਤੇ ਇੱਕ ਉਹ ਵੇਖ ਲੈ ਕਿੰਨਾ ਸੰਘਰਸ਼ ਕਰ ਰਹੀ ਹੈ ਛੋਟੀ ਜਿਹੀ ਚਿੜੀ, ਤੇ ਸ਼ੇਅਰ ਜ਼ਰੂਰ।